Barnala ਦੇ Dhanaula road ਉੱਪਰ ਸਪੇਅਰ ਪਾਰਟ ਦੀ ਦੁਕਾਨ ਵਿੱਚ ਚੋਰਾਂ ਨੇ ਪਾੜ ਲਾ ਕੇ ਨਕਦੀ ਅਤੇ ਸਾਮਾਨ ਦੀ ਚੋਰੀ ਕੀਤੀ। ਬੇਸ਼ੱਕ ਚੋਰਾਂ ਨੇ ਆਪਣੇ ਮੂੰਹ ਢਕੇ ਹੋਏ ਸਨ, ਪਰ ਮੂੰਹ ਤੋਂ ਕੱਪੜਾ ਖੁੱਲ੍ਹਣ ਤੇ ਚੋਰਾਂ ਨੇ ਮੂੰਹ ਦੂਜੇ ਪਾਸੇ ਕਰ ਲਿਆ। ਉਹਨਾਂ ਨੂੰ ਪਤਾ ਸੀ ਕਿ ਦੂਜੇ ਪਾਸੇ ਵੀ ਕੈਮਰਾ ਉਹਨਾਂ ਨੂੰ ਦੇਖ ਰਿਹਾ ਹੈ। ਤੁਸੀਂ ਵੀ ਚੋਰ ਦੀ ਤਸਵੀਰ ਦੇਖੋ ਤੇ ਆਪਣੇ ਨੇੜੇ ਤੇੜੇ ਨਜ਼ਰ ਮਾਰੋ ਕਿ ਇਹ ਚੋਰ ਤੁਹਾਡੇ ਕਿਤੇ ਆਸ-ਪਾਸ ਤਾਂ ਨਹੀਂ। ਇਸ ਚੋਰ ਨੂੰ ਪਹਿਚਾਨੋ, ਨੇੜੇ ਤੇੜੇ ਲੱਭਣ ਦੀ ਕੋਸ਼ਿਸ਼ ਕਰੋ ਤੇ ਪੁਲਿਸ ਨੂੰ ਸੂਚਨਾ ਦੇਵੋ।